ਦੇ ਆਧਾਰ ਤੇ ਵੀ ਬਾਹਰੋਂ ਗੋਲਡੀ ਬਰਾੜ ਆ, ਉਹ ਆਪਣੇ ਫੁੱਟ ਸੋਲਜਰ ਦੇ ਨਾਲ ਵੱਖ-ਵੱਖ ਵਿਅਕਤੀਆਂ ਤੋਂ ਧਮਕੀਆਂ ਦਵਾ ਕੇ, ਉਹਨਾਂ ਨੂੰ ਡਰਾ ਕੇ, ਗੋਲੀਆਂ ਮਰਵਾ ਕੇ ਉਹਨਾਂ ਤੋਂ ਫਿਰੌਤੀਆਂ ਲੈਣ ਦੇ ਜਿਹੜੇ ਯਤਨ ਦੇ ਲਈ ਕੁਛ ਉਹਨੇ ਆਪਦਾ ਗਰੋਹ ਬਣਾਇਆ। ਉਸ ਗਰੋਹ ਦੇ ਕੁਛ ਮੈਂਬਰ ਆ ਜਿਹੜੇ ਉਹ ਇਸ ਵੇਲੇ ਸਾਡੇ ਅੰਮ੍ਰਿਤਸਰ ਦੇ ਵਿੱਚ ਹੋਣੇ ਪਾਏ ਗਏ। ਇਸ ਸੂਚਨਾ ਦੇ ਆਧਾਰ ਤੇ ਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ ਥ੍ਰੀ ਇਹਨਾਂ ਦੀ ਡਾਇਰੈਕਸ਼ਨ ਮੁਤਾਬਕ ਅੰਮ੍ਰਿਤਸਰ ਪੁਲਿਸ ਵੱਲੋਂ, ਕਮਿਸ਼ਨਰੇਟ ਵੱਲੋਂ ਮੁਕੱਦਮਾ ਦਰਜ ਕਰਕੇ ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ। ਇਸ ਆਪਰੇਸ਼ਨ ਦੇ ਦੌਰਾਨ ਅੰਮ੍ਰਿਤਸਰ ਕਮਿਸ਼ਨਰੇਟ ਨੂੰ ਕਾਮਯਾਬੀ ਹੋਈ ਆ। ਉਹਦੇ 'ਚ ਹਰਸ਼ਦੀਪ ਸਿੰਘ ਪੁੱਤਰ ਸੁਖਵਿੰਦਰ ਸਿੰਘ, ਜੋ ਕਿ ਢਿਲਵਾਂ ਖੁਰਦ, ਥਾਣਾ ਸਾਦਿਕ, ਜ਼ਿਲ੍ਹਾ ਫਰੀਦਕੋਟ ਦਾ, ਗੁਰਸ਼ਰਨ ਸਿੰਘ ਗੁਰਸ਼ਰਨਪ੍ਰੀਤ ਪੁੱਤਰ ਅਵਤਾਰ ਸਿੰਘ ਵਾਸੀ ਢਿਲਵਾਂ ਖੁਰਦ, ਇਹ ਵੀ ਥਾਣਾ ਸਦਰ, ਥਾਣਾ ਸਾਦਿਕ, ਜ਼ਿਲ੍ਹਾ ਫਰੀਦਕੋਟ ਦਾ। ਇਹ ਦੋਨੇ ਵਿਅਕਤੀਆਂ ਨੂੰ ਪਲੱਸ ਇੱਕ ਹੋਰ ਜਿਹੜਾ ਕਾਰ ਚਾਲਕ ਸੀਗਾ, ਟੈਕਸੀ ਡਰਾਈਵਰ ਸੀਗਾ, ਜਿਸ ਨੇ ਪਿੱਛੇ ਚੰਡੀਗੜ੍ਹ ਤਿੰਨ ਤਰੀਕ ਨੂੰ ਇੱਕ ਫੋਰਚੂਨਰ ਗੱਡੀ 'ਤੇ ਫਾਇਰਿੰਗ ਕੀਤੀ ਸੀ ਗੋਲਡੀ ਬਰਾੜ ਦੇ ਗੋਲਡੀ ਬਰਾੜ ਦੇ ਕਹਿਣ 'ਤੇ, ਇਹਨਾਂ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਾਬੂ ਕੀਤਾ। ਕਾਬੂ ਕਰਕੇ ਇਹਨਾਂ ਤੋਂ ਚਾਰ ਜਿਹੜੇ ਪਿਸਟਲ ਨੇ ਉਹ ਰਿਕਵਰ ਕੀਤੇ ਨੇ ਅਤੇ ਇਹਨਾਂ ਦੇ ਜਿਹੜੇ ਕੁਛ ਹੋਰ ਗੈਂਗ ਮੈਂਬਰ ਆ ਉਹ ਆਇਡੈਂਟੀਫਾਈ ਕੀਤੇ ਨੇ। ਇਸ ਦੇ ਆਧਾਰ 'ਤੇ ਪੁਲਿਸ ਵੱਲੋਂ ਉਸ ਚੰਡੀ ਉਹਨੂੰ ਵੀ ਟਰੇਸ ਕਰ ਲਿਆ ਗਿਆ। ਹੋਰ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ, ਸੰਭਾਵਿਤ ਫਿਰੌਤੀਆਂ ਮੰਗਣ ਵਾਲਿਆਂ ਨੂੰ ਡਰਾ ਕੇ ਉਹਨਾਂ ਦੇ ਘਰਾਂ 'ਤੇ ਫਾਇਰਿੰਗ ਜਾਂ ਉਹਨਾਂ ਨੂੰ ਡਰਾਉਣਾ ਸੀ ਜਾਂ ਉਹਨਾਂ ਨੂੰ ਮਾਰਨਾ ਸੀ, ਉਹਦੇ ਜਿਹੜੇ ਹੋਣ ਵਾਲੇ ਕ੍ਰਾਈਮ ਤੋਂ ਜਿਹੜਾ ਬਚਾਅ ਹੋਇਆ। ਅਤੇ ਇਹ ਬੜੀ ਵੱਡੀ ਕਮਿਸ਼ਨਰੇਟ ਪੁਲਿਸ ਦੀ, ਸਾਡੇ ਕਰਮਚਾਰੀਆਂ ਦੀ ਅਣਥੱਕ ਮਿਹਨਤ ਸਦਕਾ, ਇਹ ਯਤਨਾਂ ਸਦਕਾ ਇਹ ਸਾਡਾ ਜਿਹੜਾ ਸਾਰਾ ਕ੍ਰਾਈਮ ਜਿਹੜਾ ਟਰੇਸ ਹੋਇਆ।
ਸਰ, ਇਹਨਾਂ ਨੂੰ ਕਿੱਥੋਂ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਾਬੂ ਕੀਤਾ ਗਿਆ ਤੇ ਕਿ- ਕਿਹੜੀ ਜਗ੍ਹਾ ਤੇ ਕੀਤਾ ਗਿਆ ਕਾਬੂ?
ਇਹ ਇਹ ਸਾਡੀਆਂ ਆਪਣੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ, ਟੈਕਨੀਕਲ ਹੁੰਦੀਆਂ, ਇਹ ਡਿਟੇਲਸ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ। ਇਹਨਾਂ ਨੂੰ ਕਾਬੂ ਇੱਥੋਂ ਅੰਮ੍ਰਿਤਸਰ ਦੇ ਵਿੱਚੋਂ ਕੈਂਟੋਨਮੈਂਟ ਥਾਣਾ ਦੇ ਏਰੀਏ ਦੇ ਵਿੱਚੋਂ ਕਾਬੂ ਕੀਤਾ ਗਿਆ। ਦੂਸਰਾ ਵਿਅਕਤੀ ਹੈ ਜਿਹੜਾ, ਉਹਨੂੰ ਰੇਲਵੇ ਸਟੇਸ਼ਨ ਤੋਂ ਕਾਬੂ ਕੀਤਾ ਗਿਆ, ਜਦੋਂ ਕਿ ਇਹ ਆਲਰੇਡੀ ਇਹਨਾਂ ਨੇ ਤਿੰਨ ਤਰੀਕ ਨੂੰ ਉੱਥੇ ਫਾਇਰਿੰਗ ਕੀਤੀ। ਉਸ ਫਾਇਰਿੰਗ ਕਰਨ ਤੋਂ ਬਾਅਦ ਇਹ ਉਹ ਟੈਕਸੀ ਡਰਾਈਵਰ ਜਿਹੜਾ ਕਿ ਇਹਨਾਂ ਦੇ ਨਾਲ ਮਿਲਿਆ ਸੀ, ਉਸ ਟੈਕਸੀ ਡਰਾਈਵਰ ਨੂੰ ਲੈ ਕੇ ਇਹ ਵਾਇਆ ਪਟਿਆਲਾ ਹੁੰਦੇ ਹੋਏ ਇਹ ਫਰੀਦਕੋਟ ਸਾਈਡ ਗਏ। ਫਿਰ ਜਿਹੜਾ ਗੋਲਡੀ ਬਰਾੜ ਆ, ਉਹਦੀਆਂ ਡਾਇਰੈਕਸ਼ਨਾਂ 'ਤੇ ਵੀ ਉੱਥੋਂ ਬਚਾਅ ਦੇ ਪਰਪਜ਼ ਲਈ ਉਹਨਾਂ ਨੇ ਇਹ ਅੰਮ੍ਰਿਤਸਰ ਭੇਜੇ ਵੀ ਇੱਥੇ ਜਾਓ। ਇੱਥੋਂ ਇਹਨਾਂ ਨੇ ਗਾਂਹ ਫਿਰ ਗਾਂਹ ਟ੍ਰੇਨ ਫੜ ਕੇ ਇਹਨਾਂ ਨੂੰ ਬੰਬੇ ਸਾਈਡ ਭੇਜਣ ਦੀ ਉਹਨਾਂ ਦੀ ਸਕੀਮ ਸੀ।
ਜਦੋਂ ਕਿ ਸਾਰੀ ਜਿਹੜੀ ਸੂਚਨਾ ਸਾਨੂੰ ਮਿਲੀ ਉਹਦੇ ਪਹਿਲ ਦੇ ਆਧਾਰ 'ਤੇ ਤੇ ਐਕਟ ਕਰਕੇ ਇਹਨੂੰ ਉੱਥੇ ਭੱਜਣ ਜਾਣ ਦੀ ਤਾਕ ਦੇ ਵਿੱਚ ਤੋਂ ਪਹਿਲਾਂ ਪਹਿਲਾਂ ਇਹ ਗ੍ਰਿਫਤਾਰ ਕਰਕੇ ਕਮਿਸ਼ਨਰੇਟ ਪੁਲਿਸ ਦੀ ਇਹ ਬਹੁਤ ਵੱਡੀ ਇੱਕ ਕਾਮਯਾਬੀ ਹੋਈ ਆ, ਜਿਹਦੇ ਨਾਲ ਪੁਰਾਣਾ ਜਿਹੜਾ ਚੰਡੀਗੜ੍ਹ ਦਾ ਬੜਾ ਸੈਂਸੇਸ਼ਨਲ ਕੇਸ ਸੀ ਉਹ ਵੀ ਟਰੇਸ ਹੋਇਆ। ਉਸ ਉਸ ਵਿਅਕਤੀ ਨੂੰ ਆਲਮੋਸਟ ਇਹਨਾਂ ਵੱਲੋਂ ਆਪਣੇ ਵੱਲੋਂ ਇਹਨਾਂ ਨੂੰ ਆਪ ਇਹ ਸਮਝਦੇ ਸੀ ਉਹਨੂੰ ਅਸੀਂ ਮਾਰ ਆਏ ਹਾਂ, ਜਿਹੜੀਆਂ ਉਹਦੇ ਅੱਠ ਜਾਂ ਨੌ ਗੋਲੀਆਂ ਫਾਇਰ ਹੋਈਆਂ ਫੋਰਚੂਨਰ ਦੇ ਵਿੱਚ ਲੱਗੀਆਂ ਰਹਿ ਗਈਆਂ, ਪਰੰਤੂ ਉਹਨੇ ਆਪਦੇ ਆਪ ਨੂੰ ਉੱਥੇ ਥੱਲੇ ਲੁਕੋ ਕੇ ਗੱਡੀ ਦੇ ਵਿੱਚ ਥੱਲੇ ਲੰਮਾ ਪੈ ਕੇ ਜਾਂ ਬਹਿ ਕੇ ਆਪਦੀ ਜਾਨ ਬਚਾ ਲਈ ਆ। ਉਹ ਜਿਹੜੇ ਅਜਿਹੇ ਹੋਰ ਕਾਰਨਾਮੇ ਜਿਹੜੇ ਕਰਨੇ ਸੀਗੇ ਉਹ ਤੋਂ ਵੀ ਇੱਕ ਤਰ੍ਹਾਂ ਦੀ ਜਿਹੜੀ ਆ ਉਹ
ਸਰ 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 ਬੰਬੇ ਬੰਬੇ ਜਾ ਰਹੇ ਸੀ, ਕੋਈ ਪ੍ਰਾਈਮ ਇਹਨਾਂ ਦਾ ਕਿਤੇ ਉਹ
ਰਾਤ ਲੇਟ ਸ਼ਾਮ ਤੱਕ ਹੋਏ ਨੇ। ਉਹ ਜਿਹੜੀਆਂ ਸਾਰੀਆਂ ਇਨਵੈਸਟੀਗੇਸ਼ਨਾਂ, ਇੰਟਰੋਗੇਸ਼ਨਾਂ ਡਿਟੇਲਜ਼ ਆ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ। ਇਹਨਾਂ ਦੇ ਦੱਸਣ ਮੁਤਾਬਕ ਐਜ਼ ਆਫ ਨਾਓ ਇਹਨਾਂ ਨੂੰ ਉੱਤੋਂ ਜਿਹੜੀ ਹਦਾਇਤ ਹੋਈ ਸੀ ਉਹ ਬੰਬੇ ਜਾਣ ਦੀ ਹੋਈ ਸੀ ਅਤੇ ਬੰਬੇ ਜਾਣ ਦੀ ਤਾਕ ਦੇ ਵਿੱਚ ਸੀਗੇ। ਉਹ ਤੋਂ ਪਹਿਲਾਂ ਹੀ ਅਸੀਂ ਜਿਹੜਾ ਇਹਨਾਂ ਨੂੰ ਪਹਿਲਾਂ ਇੱਕ ਬੰਦਾ ਫੜਿਆ, ਉਸ ਬੰਦੇ ਤੋਂ ਫੜਨ ਤੋਂ ਬਾਅਦ ਦੂਸਰਾ ਬੰਦਾ ਥੋੜ੍ਹਾ ਜਿਹਾ ਇੱਧਰ ਉੱਧਰ ਭੱਜ ਕੇ ਦੁਬਾਰਾ ਫਿਰ ਉਹਨੇ ਟ੍ਰੇਨ ਚੜ੍ਹ ਕੇ ਜਾਣ ਦਾ ਯਤਨ ਕੀਤਾ, ਉਹਨੂੰ ਵੀ ਜਲਦੀ ਕਾਬੂ ਕਰਕੇ।
ਸਰ, ਬੰਬੇ ਪੁਲਿਸ ਨੂੰ ਜਾਂ ਮਹਾਰਾਸ਼ਟਰ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਤੁਸੀਂ ਇਹਨਾਂ ਦੀ ਅਰੈਸਟ ਬਾਰੇ ਜਾਂ ਕੋਈ ਉਹਨਾਂ ਨੇ ਇਹਨਾਂ ਨੇ ਚੱਲ
ਉੱਥੇ ਤਾਂ ਉੱਥੇ ਤਾਂ ਸਿੰਪਲ ਇੱਕ ਜਾਣ ਦੀ ਜ਼ਿਕਰ ਆਇਆ। ਐਜ਼ ਆਫ ਨਾਓ ਉੱਥੋਂ ਦਾ ਕੀ ਟਾਰਗੇਟ ਸੀ, ਕੀ ਕਰਨਾ ਸੀ, ਇਹਨਾਂ ਨੇ ਜਾ ਕੇ ਲੁਕਣਾ ਸੀ ਜਾਂ ਕਿਹੜਾ ਕ੍ਰਾਈਮ ਕਰਨਾ ਸੀ, ਉਹ ਸੈਕੰਡਰੀ ਚੀਜ਼ ਆ।
ਸਰ, ਚੰਡੀਗੜ੍ਹ ਤੋਂ ਇਲਾਵਾ ਇਹਨਾਂ Amritsar ਚ ਟੋਟਲ ਕਿੰਨੇ ਮਤਲਬ ਹੋਰ ਵਾਰਦਾਤਾਂ ਕੀਤੀਆਂ ਜੀ ਟੋਟਲ?
ਇਹਨਾਂ ਦੀ Amritsar ਦੇ ਵਿੱਚ ਕੋਈ ਵਾਰਦਾਤ ਨਹੀਂ, ਅੰਮ ਚ ਚੰਡੀਗੜ੍ਹ ਵਾਲੀ ਮੇਨ ਆ।
ਇਹ ਚੰਡੀਗੜ੍ਹ ਵਾਲੀ ਮੇਨ ਹੈ ਜੀ।
ਇਹ ਤੋਂ ਪਹਿਲਾਂ ਜਿਹੜਾ ਇੱਕ ਵਿਅਕਤੀ ਇਹਨਾਂ ਦਾ ਹੈਗਾ ਸੀਗਾ ਗੁਰਸ਼ਰਨਦੀਪ, ਗੁਰਸ਼ਰਨਪ੍ਰੀਤ ਆ, ਉਹ 'ਤੇ ਇੱਕ ਕਤਲ ਦਾ ਮੁਕੱਦਮਾ ਦਰਜ ਆ। ਉਹ ਵੀ ਇਹਨੇ ਜਿਹੜੇ ਗੋਲਡੀ ਬਰਾੜ ਤੋਂ ਵੈਪਨ ਹਾਸਲ ਕੀਤਾ ਸੀਗਾ, ਉੱਥੇ ਇਹਦੇ ਆਪਦੇ ਪਿੰਡ ਦੇ ਵਿੱਚ ਕੋਈ ਝਗੜਾ ਸੀਗਾ, ਉਸ ਝਗੜੇ ਦੇ ਬਦਲਾਖੋਰੀ ਦੇ ਨਾਲ ਇਹਨੇ ਉੱਥੇ ਉਸ ਵਿਅਕਤੀ ਨੂੰ ਮਾਰਿਆ ਸੀ। ਉਸ ਮਾਰਨ ਦੇ ਤਹਿਤ ਇਹਦਾ ਮੁਕੱਦਮੇ ਦਰਜ ਸੀਗਾ। ਇਹਦੀ ਉਮਰ ਛੋਟੀ ਹੋਣ ਕਰਕੇ ਇਹਦੀ ਜ਼ਮਾਨਤ ਜਲਦੀ ਹੋ ਗਈ ਆ ਅਤੇ ਉਸ ਮੁਕੱਦਮੇ ਵਿੱਚੋਂ ਇਹ ਬੇਲ 'ਤੇ ਸੀਗਾ।
ਸਰ, ਇਹ ਡਾਇਰੈਕਟ ਗੋਲਡੀ ਬਰਾੜ ਦੇ ਨਾਲ ਲਿੰਕ ਸੀ ਕਿ ਇਹਨੇ ਕਿਸੇ ਤੋਂ ਐਸੋਸੀਏਟ ਦੇ ਥਰੂ ਸੀ?
ਸਰ, ਗੋਲਡੀ ਦੇ ਨਾਲ ਕੋਈ ਹਾਂ
ਡਾਇਰੈਕਟਲੀ ਗੋਲਡੀ ਬਰਾੜ ਦੇ ਨਾਲ ਲਿੰਕ ਸੀ, ਉਹੀ ਇਹਨੂੰ ਡਾਇਰੈਕਸ਼ਨ ਦਿੰਦਾ ਸੀਗਾ, ਉਹਦੀਆਂ ਡਾਇਰੈਕਸ਼ਨਸ 'ਤੇ ਹੀ ਇਹਨਾਂ ਨੇ ਉੱਥੇ ਜਾ ਕੇ ਫਾਇਰਿੰਗ ਕੀਤੀ ਆ।
ਸਰ, ਇਸ ਪਰਚੇ 'ਚ ਗੋਲਡੀ ਬਰਾੜ ਨੂੰ ਨਾਮਜ਼ਦ ਕੀਤਾ ਜੀ?
ਹਾਂਜੀ, ਇਸ ਪਰਚੇ 'ਚ ਗੋਲਡੀ ਬਰਾੜ ਵੀ ਆ। ਇਹ ਤੋਂ ਹੋਰ ਵਿਸ਼ੇਸ਼ ਗੱਲ ਆ ਜਿਹੜੀ, ਜਿਹੜੇ ਵਿਅਕਤੀ 'ਤੇ ਫਾਇਰਿੰਗ ਕੀਤੀ ਆ ਉਹ ਉੱਥੇ ਇੱਕ ਜਿੰਮ ਦਾ ਇੰਚਾਰਜ ਸੀਗਾ, ਲੋਕਾਂ ਨੂੰ ਸਿਕਿਉਰਿਟੀ ਦੇਣ ਦਾ ਉਹ ਜਿਹੜਾ ਕੰਮ ਕਰਦਾ ਸੀਗਾ। ਉਹ ਤੋਂ ਕਰੀਬ ਜਿਹੜੇ ਇਹਨਾਂ ਦੇ ਦੱਸਣ ਮੁਤਾਬਕ ਗੋਲਡੀ ਬਰਾੜ ਨੇ ਇੱਕ ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ। ਉਸ ਕਰੋੜ ਰੁਪਏ ਦੀ ਫਿਰੌਤੀ ਉਹਦੇ ਨਾ ਦੇਣ ਕਰਕੇ ਉਹਨੇ ਉਹਨੂੰ ਮਰਵਾਉਣ ਦਾ ਤਕੀਦਾ ਕੀਤਾ ਸੀਗਾ। ਉਹਦੇ ਆਧਾਰ 'ਤੇ, ਕਿਉਂਕਿ ਉਹ ਉਹਦੇ ਮਨਸ਼ਾ ਮੁਤਾਬਕ ਉਹਨਾਂ ਨੇ ਕੰਮ ਨਹੀਂ ਕੀਤਾ, ਉਹਨਾਂ ਨੇ ਇਹ ਵਿਅਕਤੀਆਂ ਨੂੰ ਵੀਹ ਤੋਂ ਬਾਈ ਲੱਖ ਰੁਪਇਆ ਦੇ ਕੇ ਇਹ ਆਪਦਾ ਜਿਹੜਾ ਇੱਕ ਟੈਰਰ ਬਣਾਉਣ ਦਾ ਜਿਹੜਾ ਉਹਦਾ ਯਤਨ ਸੀਗਾ, ਜਿਹਦੇ 'ਚੋਂ ਤਿੰਨ ਲੱਖ ਰੁਪਈਆ ਵਿਅਕਤੀ ਨੂੰ ਦੇ ਚੁੱਕਿਆ ਸੀਗਾ। ਇਸ ਸੰਬੰਧ ਦੇ ਵਿੱਚ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਉਹ ਚੰਡੀਗੜ੍ਹ ਪੁਲਿਸ ਆ, ਉਸੇ ਮੁਕੱਦਮਾ ਦਰਜ ਆ, ਉਹ ਵੀ ਕਰ ਰਹੇ ਨੇ। ਜਿਹੜਾ ਟੈਕਸੀ ਡਰਾਈਵਰ ਆ ਸਮੇਤ ਟੈਕਸੀ ਆ, ਉਹ ਆਲਰੇਡੀ ਅਸੀਂ ਚੰਡੀਗੜ੍ਹ ਪੁਲਿਸ ਦੇ ਹਵਾਲੇ ਕਰ
ਸਰ, ਰਿਕਾਰਡਿੰਗ ਮਿਲੀ ਕੋਈ ਰਿਕਾਰਡਿੰਗ ਜਾਂ?
ਸਰ, ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੋਨਾਂ ਨੂੰ ਜਿਹੜਾ ਕਾਬੂ ਕੀਤਾ, ਇਹ ਗੱਡੀਆਂ ਇਹਨਾਂ ਦੀ ਇਹਨਾਂ ਦੀ ਇੱਥੇ ਕੋਈ ਪ੍ਰਾਪਰਟੀ ਹੈਗੀ? ਇਹ ਕਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਗ੍ਰਿਫਤਾਰ ਕੀਤੇ?
ਇਹਨਾਂ ਦੀ ਕੋਈ ਪ੍ਰਾਪਰਟੀ ਨਹੀਂ, ਇਹ ਤਾਂ ਉੱਥੋਂ ਇੱਕ ਲੁਕਣ ਦੇ ਪਰਪਸ ਦੇ ਲਈ ਅੰਮ੍ਰਿਤਸਰ ਦੇ ਵਿੱਚ ਆਏ ਸੀ ਤੇ ਇੱਥੋਂ ਅੰਮ੍ਰਿਤਸਰ ਤੋਂ ਟ੍ਰੇਨ ਫੜ ਕੇ ਇਹਨਾਂ ਨੇ ਬਾਹਰ ਜਾਣਾ ਸੀ। ਇਹ ਆਪਦੇ ਬਚਾਅ ਲਈ ਲੁਕਦੇ ਫਿਰਦੇ ਸੀਗੇ, ਕਿਉਂਕਿ ਸਾਨੂੰ ਇਹ ਪੁਖਤਾ ਸੂਚਨਾ ਮਿਲੀ ਆ।